ਐ ਇੰਸਪੈਕਟਰ ਕੋਪਰੀ ਸਿੰਘ ਸਮਰਾਉ ਬਤਵਾ ਮੁਕਤਸਰ থানা ਸਰਪਾਪਾ ਸਰਵਨਵਾਰਿਆ ਔਰ ਅੱਜ ਥੋਡੇ ਪਿੰਡ ਦੇ ਵਿੱਚ ਜਿਹੜੀ ਯੋਧ ਨਸ਼ੇ ਵਿਰੁੱਧ ਲੜੀ ਯਾਤਰਾ ਚੱਲ ਰਹੀ ਹੈ ਉਹ ਵੀ ਲੜੀ ਦੇ ਵਿੱਚ ਹਾਜ਼ਰੀ ਭਰਨ ਆਏ ਆ ਐਮਐਲਏ ਸਾਹਿਬ ਦੀ ਟੀਮ ਨਾਲ ਹੈ ਬਹੁਤ ਵਧੀਆ ਹੰਗਾਰਾ ਪਬਲਿਕ ਦਾ ਪਿੰਡ ਵਾਸੀਆਂ ਦਾ ਇਸ ਯੁੱਧ ਦੇ ਵਿੱਚ ਮਿਲ ਰਿਹਾ ਹੈ ਔਰ ਆਪਾਂ ਸਾਫੀ ਇਹਦੇ ਵਿੱਚ ਸਫਲਤਾ ਹਾਸਲ ਕਰ ਚੁੱਕੇ ਆ ਜਿਹੜੀ ਥੋੜੀ ਬਲਦੀ ਕਮੀ ਰਹਦੀ ਹੈ 25% 30% 35% ਕਿਤੇ ਰਹਦੀ ਹੈ ਉਹ ਤੁਹਾਡੇ ਪਬਲਿਕ ਦੇ ਸਹਿਯੋਗ ਨਾਲ ਆਪਾਂ ਉਹ ਵੀ ਪੂਰੀ ਕਰ ਦੇਣੀ ਹੈ ਔਰ ਆਪਣੇ ਪਿੰਡਾਂ ਨੂੰ ਆਪਣੇ ਪੰਜਾਬ ਨੂੰ 100% ਨਸ਼ਾ ਮੁਕਤ ਬਣਾਉਣਾ ਹੈ ਔਰ ਇਹ ਸਾਰਾ ਕੁਝ ਜਿਹੜਾ ਹੈਗਾ ਪੋਸੀਬਲ ਹੋਣਾ ਤੁਹਾਡੇ ਪਬਲਿਕ ਦੇ ਸਹਿਯੋਗ ਨਾਲ ਤੁਸੀਂ ਸਾਨੂੰ ਇਤਲਾਹ ਦੇਣੀ ਹੈ ਔਰ ਤੁਹਾਡੀ ਪਹਿਚਾਣ ਜਿਹੜੀ ਹੈਗੀ ਗਪਤ ਰੱਖੀ ਜਾਣੀ ਹੈ ਉਦੋਂ ਬਾਅਦ ਸਾਡਾ ਕੰਮ ਸਟਾਰਟ ਹੋਣਾ ਹੈ ਅਸੀਂ ਉੱਤੇ ਕਾਰਵਾਈ ਕਰਨੀ ਹੈ ਕੋਈ ਨਸ਼ਾ ਵੇਚਦਾ ਹੈ ਤੁਹਾਡੇ ਪਿੰਡ ਦਾ ਵੇਚਦਾ ਹੈ ਤੁਹਾਡੇ ਗਵਾਂਢ ਚ ਵੇਚਦਾ ਹੈ ਕੋਈ ਤੁਹਾਡੇ needle le ਪਿੰਡ ਤੋਂ ਆ ਕੇ ਵੇਚਦਾ ਹੈ ਜਾਂ ਕੋਈ ਬਾਹਰੋਂ ਆ ਕੇ ਵੇਚਦਾ ਹੈ ਉਹਦੀ ਜਾਣਕਾਰੀ ਮੇਰੇ ਨਾਲ ਮੇਰੇ ਸਰਕਾਰੀ ਨੰਬਰ ਤੇ ਸਰਕਾਰ ਨੇ ਸਰਕਾਰੀ ਨੰਬਰ ਜਾਰੀ ਕੀਤਾ ਹੈ ਨਸ਼ਿਆਂ ਵਿਰੁੱਧ ਉਹਦੀ ਦੇ ਸਕਦੇ ਹੋ ਐਮਐਲਏ ਸਾਹਿਬ ਨੂੰ ਐਮਐਲਏ ਸਾਹਿਬ ਦੀ ਫੀਡੂ ਜਾਣਕਾਰੀ ਦੇ ਸਕਦੇ ਹੋ ਤੁਸੀਂ ਜਾਣਕਾਰੀ ਦਿਓਗੇ ਉਦੋਂ ਅਸੀਂ ਕੰਮ ਕਰਾਂਗੇ ਤੁਸੀਂ ਪਿੰਡ ਦੇ ਵਿੱਚ ਬੈਠੇ ਹੋ ਉਹ ਤੁਹਾਨੂੰ ਕੱਲੇ ਕੱਲੇ ਬੰਦੇ ਦਾ ਪਤਾ ਵੀ ਜੀ ਆਹ ਮਾੜਾ ਬੰਦਾ ਜੀ ਆਹ ਚੰਗਾ ਬੰਦਾ ਜੀ ਆਹ ਨਸ਼ਾ ਵੇਚਦਾ ਜੀ ਕਿ ਸ਼ਰਾਬ ਵੇਚਦਾ ਜੀ ਇਹ ਧੂਕੀ ਵੇਚਦਾ ਜੀ ਉਹ ਤੁਸੀਂ ਜਾਣਕਾਰੀ ਸਾਨੂੰ ਦਿਓਗੇ ਤਾਂ ਅਸੀਂ ਉੱਤੇ ਕਾਰਵਾਈ ਕਰਾਂਗੇ ਹੁਣ ਕੱਲੇ ਕੱਲੇ ਬੰਦੇ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਿਵਲ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਨਹੀਂ ਹੁੰਦੀ ਹੈਗੀ ਪਿੰਡ ਵਾਸੀ ਨੂੰ ਪਿੰਡ ਦਾ ਕੱਲਾ ਕੱਲੇ ਬੰਦੇ ਦਾ ਪਤਾ ਹੁੰਦਾ ਹੈ ਉਹ ਤੁਸੀਂ ਸਹਿਯੋਗ ਅੱਗੇ ਦੇਣਾ ਹੈ ਵੀ ਤੁਸੀਂ ਉਹਦੀ ਜਾਣਕਾਰੀ ਸਾਨੂੰ ਦੇਣੀ ਹੈ ਕੋਈ ਬੰਦਾ ਨਸ਼ੇ ਦਾ ਸੇਵਨ ਕਰਦਾ ਹੈ ਨਸ਼ਾ ਕਰਦਾ ਹੈ ਪੀੜਤ ਹੈ ਉਹਨੂੰ ਵੀ ਲਪੋ ਕੇ ਨਹੀਂ ਰੱਖਣਾ ਹੈਗਾ ਵੀ ਜਿਹੜਾ ਇਹ ਸਟਾਰਟ ਕੀਤਾ ਜੀ ਇਹਦਾ ਕਦੇ-ਕਦੇ ਹੀ ਕਰ ਲੈਂਦਾ ਇਹਦੀ ਕੋਈ ਗੱਲ ਨਹੀਂ ਹਟ ਜੂਗਾ ਉਹਨੂੰ ਆਪਾਂ ਪਹਿਲਾਂ ਹੀ ਪਹਿਲੀ ਸਟੇਜ ਤੇ ਕਾਬੂ ਕਰ ਲਈਏ ਉਹਦਾ ਇਲਾਜ ਕਰਾ ਲਈਏ ਤਾਂ ਕਿ ਉਹ ਇਸ ਬਿਮਾਰੀ ਤੋਂ ਜ਼ਿਆਦਾ ਪੀੜਤ ਨਾ ਹੋ ਸਕੇ ਕਿ ਇੰਨਾ ਕੁ ਜ਼ਿਆਦਾ ਪੀੜਤ ਹੋ ਜੇ ਵੀ ਉਹਨੂੰ ਮੋੜਨਾ ਉਹਦਾ ਨਸ਼ਾ ਛਡਾਉਣਾ ਆਪਣੇ ਵਾਸਤੇ ਔਖਾ ਹੋ ਜੇ ਆਸਤਵਾੜ ਦੇ ਵਿੱਚ ਕੋਈ ਪਰਿਵਾਰ ਦੇ ਵਿੱਚ ਕੋਈ ਬੰਦਾ ਕਿਸੇ ਤੇ ਸ਼ੱਕ ਪੈਂਦਾ ਆਪਾਂ ਉਹ ਵੀ ਇਹ ਦਸ਼ਾ ਕਰਦਾ ਉਹਦਾ ਟੈਸਟ ਕਰਾਈਏ ਡਾਕਟਰਸ ਕਰਾ ਕੇ ਖੁਦ ਨਾਲ ਖਾਸਤਾ ਜਹੀ ਗੱਲ ਆਉਂਦੀ ਹੈ ਆਪਾਂ ਦਾ ਉਸੇ ਸਟੇਜ ਦੇ ਉੱਪਰ ਇਲਾਜ ਕਰਾ ਦਈਏ ਪਰ ਉਹਦੀ ਕਾਉਂਸਲਿੰਗ ਹੋ ਜੇ ਉਹਦਾ ਇਲਾਜ ਹੋ ਜੇ ਜੀ ਮੁੜ ਕੇ ਇਸ ਪਾਸੇ ਤੋਂ ਹਟ ਜੇ ਤੇ ਆਪਣਾ ਵਧੀਆ ਜੀਵਨ ਗੁਜ਼ਾਰ ਸਕੇ ਅਸੀਂ ਤੁਹਾਡੇ ਤੋਂ ਪ੍ਰਸ਼ਾਸਨ ਜਿਹੜਾ ਹੈਗਾ ਜਾਂ ਸਰਕਾਰ ਹੈ ਤੁਹਾਡੇ ਤੋਂ ਕੁਝ ਨਹੀਂ ਚਾਹੁੰਦੇ ਸਿਰਫ ਇੱਕ ਤਰੀਕਾ ਸਹਿਯੋਗ ਚਾਹੁੰਦੇ ਆ ਸਾਨੂੰ ਸਹਿਯੋਗ ਦਿਓ ਮੁੰਡੇ ਨਾਲ ਮੋਢਾ ਲਾਓ ਆਪਾਂ ਆਪਣੇ ਪਿੰਡਾਂ ਨੂੰ ਪੰਜਾਬ ਨੂੰ ਬਿਲਕੁਲ ਨਸ਼ਾ ਮੁਕਤ ਕਰਦੀਏ ਇੱਕ ਵੀ ਪ੍ਰਕਾਰ ਦਾ ਕਿਸੇ ਵੀ ਕੋਈ ਮਾਰੂ ਨਸ਼ਾ ਆਪਣੇ ਪਿੰਡ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਰਹਿਣਾ ਨਹੀਂ ਮੈਂ ਉਮੀਦ ਕਰਦਾ ਤੁਸੀਂ ਸਾਨੂੰ ਪ੍ਰਸ਼ਾਸਨ ਨੂੰ ਪਲੱਸ ਸਰਕਾਰ ਨੂੰ ਪੂਰਾ ਸਹਿਯੋਗ ਦਿਓ ਧੰਨਵਾਦ ਜੀ ਕਿਤੇ ਜੋ ਨਸ਼ਾ ਅਗਰੋਹਤ ਜੋ ਪੰਜਾਬ ਸਰਕਾਰ ਵੱਲੋਂ ਮਹਿੰਮ ਚਲਾਈ ਗਈ ਆ ਉਸ ਮਹਿੰਮ ਨੂੰ ਲੈ ਕੇ ਅਸੀਂ ਤੁਹਾਡੇ ਪਿੰਡ ਸੰਗਤਪੁਰੇ ਦੇ ਵਿੱਚ ਪਹੁੰਚੇ ਹਾਂ ਅੌਰ ਜਪੇਸ਼ ਸਿੰਘ ਦੇ ਮਾਨ ਨਿਸ਼ਾ ਦੀ ਟੀਮ ਤੁਹਾਡੇ ਪਿੰਡ ਦੇ ਵਿੱਚ ਖੁਦ ਪਿਆਸ ਮੈਨੂੰ ਅਸੀਂ ਤੁਹਾਡੇ ਕੋਲ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਮਹਿਮ ਦਾ ਪੂਰਨ ਤੌਰ ਤੇ ਸਹਿਯੋਗ ਕਰੋ ਆਮ ਆਦਮੀ ਪਾਰਟੀ 2022 ਦੇ ਵਿੱਚ ਆਈ ਆ ਉਦੋਂ ਤੋਂ ਪਹਿਲੇ ਦਿਨ ਤੋਂ ਹੀ ਲਾਇਕ ਪੰਜਾਬ ਸਰਕਾਰ ਦਾ ਪ੍ਰਣ ਲਾ ਗਈ ਜਿਹੜਾ ਦਿੱਤਾ ਨਸਾਂ ਇਸ ਨੂੰ ਸੀ ਖਤਮ ਕਰਨਾ ਉਹਦੇ ਲਈ ਖੇਡਾਂ ਬਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ 55000 ਦੇ ਕ੍ਰਿੰਗ ਲਗਭਗ ਨੌਜਵਾਨਾਂ ਨੂੰ ਜਿਹੜੀਆਂ ਰੋਜ਼ਗਾਰ ਦੇ ਚੁੱਕੇ ਹਨ ਔਰ ਪਿੰਡਾਂ ਦੇ ਵਿੱਚ ਇੱਕ ਜੋਗਾ ਟੀਚਰ ਪੰਜਾਬ ਸਰਕਾਰ ਵੱਲੋਂ ਬਿਲਕੁਲ ਫ੍ਰੀ ਆ ਇੱਥੇ ਵੀ ਤੁਹਾਡੀ ਪੰਚਾਇਤ ਨੂੰ ਬੇਨਤੀ ਆ ਜੇਕਰ ਤੁਸੀਂ ਆਪਣਾ 20-25 ਜਣਿਆਂ ਦਾ ਇੱਕ ਗਰੁੱਪ ਬਣਾ ਕੇ ਸਾਨੂੰ ਸਰਟੀਫਿਕੇਸ਼ਨ ਦੇ ਕੇ ਦੇ ਦਿਓ ਤੁਹਾਡੇ ਪਿੰਡ ਦੇ ਵਿੱਚ ਇੱਕ ਟੀਚਰ ਜੋਗਾ ਟੀਚਰ ਆ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਆਜੂਗਾ ਕੋਈ ਤੁਹਾਡਾ ਪੈਸਾ ਨਹੀਂ ਸਰਕਾਰ ਵੱਲੋਂ ਸਾਰੇ ਪਿੰਡਾਂ ਦੇ ਵਿੱਚ ਭੇਜੇ ਜਾਂਦੇ ਨੇ ਅਸੀਂ ਪੰਜਾਬ ਸਰਕਾਰ ਨੇ ਤੁਹਾਡੇ ਕੋਲ ਅਸੀਂ ਵਾਦਾ ਲੈਣ ਆਏ ਆਂ ਸਾਰੇ ਨੂੰ ਬੇਨਤੀ ਆ ਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਖੜੇ ਹੋ ਜੀ ਮੈਂ ਬੋਲੂਗਾ ਉਹ ਚੀਜ਼ ਆ ਦੇ ਵਿੱਚ ਤੁਸੀਂ ਬੋਲਣਾ ਜੀ ਨਾ ਪਿੰਡ ਦੇ ਆਪਣੇ ਪਿੰਡ ਦੇ ਪਾਰੇਦਾਰ ਬਣ ਕੇ ਪਾਰੇਦਾਰ ਬਣ ਕੇ ਕੰਮ ਕਰਾਂਗੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਅਸੀਂ ਆਪਣੇ ਪਿੰਡ ਵਿੱਚ ਜਿੱਤੇ ਰਹਿਣਾ ਜਿੱਤੇ ਰਹਿਣਾ ਦੇਕਰ ਨਹੀਂ ਦੇਵਾਗੇ ਨਹੀਂ ਦੇਵਾਗੇ ਅਸੀਂ ਕਿਸੇ ਵੀ ਦਸਤਕਸਰ ਨੂੰ ਕਿਸੇ ਵੀ ਨਸਾਕਸਰ